ਅੱਜ ਸਭਰਾ ਦੇ ਲਾਗੇ ਘੁੱਲੇ ਵਾਲਾ ਪਿੰਡ ਆ, ਛੋਟਾ ਜਿਹਾ ਪਿੰਡ ਆ ਇਹ, ਤੇ ਇੱਥੇ ਲਗਭਗ ਸੱਤਰ ਅੱਸੀ ਕਿਲੋਮੀਟਰ ਲੰਮੀ ਜਿਹੜੀ ਸੜਕ ਦੀ ਬੰਨ੍ਹਿਆਂ ਨਾਲ ਬਣਿਆ ਦਰਿਆ ਦੇ, ਉਹ ਇੱਕੇ ਦਮ ਹੀ ਉਹਦੇ ਪੈਰ ਨਿਕਲ ਗਏ। ਤੇ ਸਾਡੇ ਇੱਥੇ ਬਾਬਾ ਵੀਰਾ ਸਿੰਘ ਜੀ ਤੇ ਹੋਰ ਵੀ ਸੰਗਤ ਇੱਥੇ ਹੀ, ਤੇ ਮੈਂ ਆਪ ਲਗਾਤਾਰ ਇੱਥੇ ਤੇਰਾਂ ਤੇਰਾਂ ਘੰਟੇ, ਚੌਦਾਂ ਚੌਦਾਂ ਘੰਟੇ ਸੰਗਤ ਦੇ ਵਿੱਚ ਰਹਿ ਕੇ ਸੇਵਾ ਕਰੀਦੀ ਆ। ਤੇ ਮੈਂ ਆਪ ਖੁਦ ਵੀ ਇੱਥੇ ਪਿੰਡ ਘੜੁੰਮ ਬਸਤੀ ਲਾਲ ਸਿੰਘ ਲਾਗੇ ਉੱਥੇ ਸੰਗਤ ਦੀ ਸੇਵਾ ਕਰਦੇ ਪਏ ਹਾਂ। ਜਦੋਂ ਮੈਨੂੰ ਇਹਨਾਂ ਸਾਥੀਆਂ ਦਾ ਫੋਨ ਗਿਆ ਤੇ ਉਸੇ ਵੇਲੇ ਆ ਗਏ ਹਾਂ। ਨਾਲ ਸਾਰੇ ਪ੍ਰਸ਼ਾਸਨ ਨੂੰ ਫੋਨ ਕਰਕੇ ਸੱਦ ਲਿਆ, ਨਾਲ ਸਾਰੀ ਸੰਗਤ ਆ ਗਈ। ਬੜੀ ਇੱਥੇ ਜਿੰਨੀ ਵੀ ਸਾਡੇ ਇਲਾਕੇ ਦੀ ਤਰਨਤਾਰਨ ਜ਼ਿਲ੍ਹੇ ਦੀਆਂ ਸੰਪਰਦਾਵਾਂ ਨੇ, ਸੰਤ ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀ, ਸੰਤ ਮਹਾਂਪੁਰਖ ਬਾਬਾ ਹਾਕਮ ਸਿੰਘ ਜੀ, ਸੰਤ ਮਹਾਂਪੁਰਖ ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਵਾਲੇ, ਸੰਤ ਮਹਾਂਪੁਰਖ ਸੁਰ ਸਿੰਘ ਵਾਲੇ ਬਾਬਾ ਅਵਤਾਰ ਸਿੰਘ ਜੀ, ਸੰਤ ਮਹਾਂਪੁਰਖ ਘਰਿਆਲੇ ਵਾਲੇ ਬਾਬਾ ਅਵਤਾਰ ਸਿੰਘ ਜੀ ਤੇ ਹੋਰ ਵੀ ਜਿੰਨੀਆਂ ਸਿੱਖ ਸੰਗਤਾਂ ਸਾਰਿਆਂ ਨੇ ਇੱਥੇ ਆ ਕੇ ਬੜੀ ਸੇਵਾ ਕੀਤੀ ਆ। ਤੇ ਅੱਜ ਵੀ ਜੇ ਬੰਨ ਟੁੱਟਣੋਂ ਬਚਿਆ ਹੁਣ, ਇੱਕੇ ਦਮ ਹੀ ਲਗਭਗ ਸੱਤਰ ਫੁੱਟ ਢਿੱਗ ਡਿੱਗ ਪਈ ਤੇ ਜਿਹੜੇ ਕਿ ਸੜਕ ਵੀ ਪਟਣੀ ਸ਼ੁਰੂ ਹੋ ਗਈ। ਜੇ ਨਾ ਸੰਗਤ ਪੈਂਦੀ ਤੇ ਮੈਨੂੰ ਉਮੀਦ ਆ ਦਸਾਂ ਮਿੰਟਾਂ ਦੇ ਵਿੱਚ ਵਿੱਚ ਸਾਰਾ ਬੰਨ ਟੁੱਟ ਕੇ ਤੇ ਪਾਣੀ ਦੂਜੇ ਬੰਨੇ ਨਿਕਲ ਜਾਣਾ, ਬੜਾ ਵੱਡਾ ਨੁਕਸਾਨ ਹੋਣਾ ਹੈ। ਇਹ ਸੰਗਤ ਦਾ ਹੀ ਸਹਿਯੋਗ ਹੈ ਵੀ ਸੰਗਤ ਪੈ ਗਈ ਆ। ਤੁਸੀਂ ਵੇਖਣ ਦੇ ਜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਆ ਗਈ ਆ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ, ਜੇਸੀਬੀ ਮਸ਼ੀਨਾਂ ਆ ਗਈਆਂ। ਤੇ ਜਿੱਥੇ ਸੰਗਤ ਹੋਵੇ, ਸੰਗਤ ਦੇ ਵਿੱਚ ਪ੍ਰਮਾਤਮਾ ਵਸ ਜਾਂਦਾ, ਅਕਾਲ ਪੁਰਖ ਵਾਹਿਗੁਰੂ ਵਸ ਜਾਂਦਾ, ਤੇ ਉਦੋਂ ਸਾਰੇ ਕੰਮ ਜਿਹੜੇ ਉਹ ਠੀਕ ਹੋ ਜਾਂਦੇ ਆ।